ਆਸਾ ਸ਼ੰਤ ਮਹਿਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਚਰਨ ਕਮਲ ਮਨ ਬੇਦਿਆ, ਕਿਛ ਆਨ ਨ ਮੀਠਾ RAM ਰਾਜੇ। ਮਿਲ ਸੰਤ ਸੰਗਤ ਆਰਾਧਿਆ, ਹਰ ਘਟ ਘਟੇ ਡੀਠਾ RAM ਰਾਜੇ। ਹਰ ਘਟ ਘਟੇ ਡੀਠਾ ਅੰਮ੍ਰਿਤੋ ਬੂਠਾ, ਜਨਮ ਮਰਨ ਦੁਖ ਨਾਠੇ। ਗੁਣ ਨਿਧ ਗਾਇਆ ਸਭ ਦੁੱਖ ਮਿਟਾਇਆ, ਹਉਮੈ ਬਿਨਸੀ ਗਾਠੇ। ਪ੍ਰਿਉ ਸਹਿਜ ਸੁਭਾਈ ਛੋੜ ਨ ਜਾਈ, ਮਨ ਲਾਗਾ ਰੰਗ ਮਜੀਠਾ। ਹਰ ਨਾਨਕ ਬੇਧੇ ਚਰਨ ਕਮਲ, ਕਿਛ ਆਨ ਨ ਮੀਠਾ। ਜਿਉ ਰਾਤੀ ਜਲ ਮਾਛੁਲੀ, ਤਿਉ RAM ਰਸ ਮਾਤੇ RAM ਰਾਜੇ। ਗੁਰ ਪੂਰੈ ਉਪਦੇਸ਼ਿਆ, ਜੀਵਨ ਗਤ ਭਾਂਤੇ RAM ਰਾਜੇ। ਜੀਵਨ ਗਤ ਸੁਆਮੀ ਅੰਤਰ ਜਾਮੀ, ਆਪ ਲਿਏ ਲੜ ਲਾਏ। ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ, ਛੋੜ ਨ ਕਤਹੂ ਜਾਏ। ਪ੍ਰਭ ਸੁਗਰ ਸਰੂਪ ਸੁਜਾਨ ਸੁਆਮੀ, ਤਾ ਕੀ ਮਿਟੈ ਨ ਦਾਤੇ। ਜਲ ਸੰਗ ਰਾਤੀ ਮਾਛੁਲੀ, ਨਾਨਕ ਹਰ ਮਾਤੇ। ਚਾਤ੍ਰਿਕ ਜਾਚੈ ਬੂੰਦ ਜਿਉ, ਹਰ ਪ੍ਰਾਨ ਆਧਾਰਾ RAM ਰਾਜੇ। ਮਾਲ ਖਜ਼ੀਨਾ ਸੁਤ ਭਰਾਤ ਮੀਤ, ਸਭ ਹੂੰ ਤੇ ਪਿਆਰਾ RAM ਰਾਜੇ। ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ, ਤਾ ਕੀ ਗਤ ਨਹੀਂ ਜਾਣੀਐ। ਹਰ ਸਾਸ ਗਿਰਾਸ ਨ ਬਿਸਰੈ ਕਬਹੂ, ਗੁਰ ਸ਼ਬਦੀ ਰੰਗ ਮਾਣੀਐ। ਪ੍ਰਭ ਪੁਰਖ ਜਗ ਜੀਵਨੋ, ਸੰਤ ਰਸ ਪੀਵਨੋ, ਜਪ ਭਰਮ ਮੋਹ ਦੁਖ ਡਾਰਾ। ਚਾਤ੍ਰਿਕ ਜਾਚੈ ਬੂੰਦ ਜਿਉ, ਨਾਨਕ ਹਰ ਪਿਆਰਾ। ਮਿਲੇ ਨਰਾਇਣ ਆਪਣੇ, ਮਾਨੋਰਥੋ ਪੂਰਾ RAM ਰਾਜੇ। ਢਾਠੀ ਪੀਤ ਭਰਮ ਕੀ, ਭੇਟਤ ਗੁਰ ਸੂਰਾ RAM ਰਾਜੇ। ਪੂਰਨ ਗੁਰ ਪਾਏ ਪੁਰਬ ਲਿਖਾਏ, ਸਭ ਨਿਧ ਦੀਨ ਦਇਆਲਾ। ਆਦ ਮਦ ਅੰਤ ਪ੍ਰਭ ਸੋਈ, ਸੁੰਦਰ ਗੁਰ ਗੋਪਾਲਾ। ਸੂਖ ਸਹਿਜ ਆਨੰਦ ਕਨੇਰੇ, ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਰਾਇਣ ਨਾਨਕਾ, ਮਾਨੋਰਥੋ ਪੂਰਾ।
ਆਸਾ ਮਹਿਲਾ ਪੰਜਵਾਂ। ਸ਼ੰਤ ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਜਾ ਕੋ ਭੈ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ, ਭੇਟਤ ਸਾਧ ਸੰਗਾਤ। ਸ਼ੰਤ। ਜਲ ਦੁੱਧ ਨਿਆਈ ਰੀਤ, ਅਬ ਦੁੱਧ ਆਂਚ ਨਹੀਂ, ਮਨ ਐਸੀ ਪ੍ਰੀਤ ਹਰੇ। ਅਬ ਉਰਝਿਓ ਅਲਕਮ ਲੇਹ, ਬਾਸਨ ਮਾਹਿ ਮਗਨ, ਇਕ ਖਿਨ ਵੀ ਨਾਹਿ ਟਰੈ। ਖਿਨ ਨਾਹਿ ਟਰੀਐ ਪ੍ਰੀਤ ਹਰੀਐ, ਸ਼ਿੰਗਾਰ ਹਬ ਰਸ ਅਰਪੀਐ। ਜਹਾਂ ਦੂਖ ਸੁਣੀਐ ਜਮ ਪੰਥ ਭਣੀਐ, ਤਹਾਂ ਸਾਧ ਸੰਗ ਨਾ ਡਰਪੀਐ। ਕਰ ਕੀਰਤ ਗੋਵਿੰਦ ਗੁਣੀਐ, ਸਗਲ ਪਰਾਸ਼ਤ ਦੁਖ ਹਰੇ। ਕਹੋ ਨਾਨਕ ਸ਼ੰਤ ਗੋਵਿੰਦ ਹਰ ਕੇ, ਮਨ ਹਰ ਸਿਉ ਨੇਹ ਕਰੇ। ਐਸੀ ਮਨ ਪ੍ਰੀਤ ਹਰੇ। ਜੈਸੀ ਮਛਲੀ ਨੀਰ, ਇਕ ਖਿਨ ਵੀ ਨਾ ਧੀਰੇ, ਮਨ ਐਸਾ ਨੇਹ ਕਰੇ। ਜੈਸੀ ਚਾਤ੍ਰਿਕ ਪਿਆਸ, ਖਿਨ ਖਿਨ ਬੂੰਦ ਚਵੈ, ਬਰਸ ਸੁਹਾਵੈ ਮੇਹ। ਹਰ ਪ੍ਰੀਤ ਕਰੀਜੈ ਇਹ ਮਨ ਦੀਜੈ, ਅਤ ਲਾਈਐ ਚਿੱਤ ਮੁਰਾਰੀ। ਮਾਨ ਨ ਕੀਜੈ ਸ਼ਰਨ ਪਰੀਜੈ, ਦਰਸ਼ਨ ਕੋ ਬਲਿਹਾਰੀ। ਗੁਰ ਸੁਪ੍ਰਸੰਨੇ ਮਿਲ ਨਾ ਵਿਛੁੰਨੇ, ਧਨ ਦੇਂਦੀ ਸਾਚ ਸਨੇਹਾ। ਕਹੋ ਨਾਨਕ ਸ਼ੰਤ ਅਨੰਤ ਠਾਕੁਰ ਕੇ, ਹਰ ਸਿਉ ਕੀਜੈ ਨੇਹਾ। ਮਨ ਐਸਾ ਨੇਹ ਕਰੇ। ਚਕਵੀ ਸੂਰ ਸਨੇਹ, ਚਿਤਵੈ ਆਸ ਘਣੀ, ਕਦ ਦਿਨ ਅਰ ਦੇਖੀਐ। ਕੋਕਿਲ ਅੰਬ ਪ੍ਰੀਤ ਚਵੈ ਸੁਹਾਵੀਐ, ਮਨ ਹਰ ਰੰਗ ਕੀਜੀਐ। ਹਰ ਪ੍ਰੀਤ ਕਰੀਜੈ ਮਾਨ ਨਾ ਕੀਜੈ, ਇਕ ਰਾਤੀ ਕੇ ਹਬ ਪਾਹੁਣਿਆ। ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਂਗੇ ਆਵਣ ਜਾਵਣਿਆ। ਥਿਰ ਸਾਧੂ ਸ਼ਰਣੀ ਪੜੀਐ ਚਰਣੀ, ਅਬ ਟੂਟ ਸਮੋਹ ਜੋ ਕੀਤੀਐ। ਕਹੋ ਨਾਨਕ ਸ਼ੰਤ ਦਇਆਲ ਪੁਰਖ ਕੇ, ਮਨ ਹਰ ਲਾਏ ਪ੍ਰੀਤ ਕਬ ਦਿਨਯਰ ਦੇਖੀਐ। ਨਿਸ ਕੁਰੰਕ ਜੈਸੇ ਨਾਦ ਸੁਣ ਸ਼ਰਵਣੀ ਹਿਓ ਡਿਵੈ। ਮਨ ਐਸੀ ਪ੍ਰੀਤ ਕੀਜੈ ਜੈਸੀ ਤਰੁਣ ਪਤਾਰ ਉਰਝੀ ਪਿਰਹਿ ਸਿਵੈ। ਇਹ ਮਨ ਲਾਲ ਦੀਜੈ, ਮਨ ਲਾਲ ਹੈ ਦੀਜੈ, ਭੋਗ ਕਰੀਜੈ, ਹਬ ਖੁਸ਼ੀਆਂ ਰੰਗ ਮਾਣੇ। ਪਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਿਰਾਣੇ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਤੇਰ ਜਿਹਾ ਅਵਰ ਨਾ ਦੀਸੈ। ਕਹੋ ਨਾਨਕ ਸ਼ੰਤ ਦਇਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਮਨ ਪ੍ਰੀਤ ਕੀਜੈ। ਆਸਾ ਮਹਿਲਾ ਪੰਜਵਾਂ ਸ਼ਲੋਕ। ਬਨ ਬਨ ਫਿਰਤੀ ਖੋਜਤੀ ਹਾਰੀ ਭਉ ਅਵਗਾਹ। ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹਿ। ਸ਼ੰਤ ਜਾ ਕੋ ਖੋਜੈ ਅਸੰਖ ਮੁਨੀ ਅਨੇਕ ਤਪੇ। ਬ੍ਰਹਮੇ ਕੋਟ ਅਰਾਧੈ ਗਿਆਨੀ ਜਾਪ ਜਪੇ। ਜਪ ਤਾਪ ਸੰਜਮ ਕਿਰਿਆ ਪੂਜਾ ਅਨਿਕ ਸੋਧਨ ਬੰਦਨਾ। ਕਰ ਗਵਨ ਬਸੁਧਾ ਤੀਰਥਾਂ ਮੱਜਨ ਮਿਲਨ ਕੋ ਨਿਰੰਜਨਾ। ਮਾਨੁਖ ਬਨ ਤਿਨ ਪਸ਼ੂ ਪੰਖੀ ਸਗਲ ਤੁਝੈ ਅਰਾਧਤੇ। ਦਇਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ। ਕੋਟ ਬਿਸ਼ਨ ਅਵਤਾਰ ਸ਼ੰਕਰ ਜਟਾ ਧਾਰ, ਚਾਹੈ ਤੁਝੈ ਦਇਆਰ ਮਨ ਤਨ ਰੁਚ ਅਪਾਰ। ਅਪਾਰ ਅਗੰਮ ਗੋਬਿੰਦ ਠਾਕੁਰ ਸਗਲ ਪੂਰਕ ਪ੍ਰਭ ਧਨੀ। ਸੁਰ ਸਿੱਧ ਗਣ ਗੰਧਰਬ ਧਿਆਵੈ ਜਖ ਕਿੰਨਰ ਗੁਣ ਫਨੀ। ਕੋਟ ਇੰਦਰ ਅਨੇਕ ਦੇਵਾ ਜਪਤ ਸੁਆਮੀ ਜੈ ਜੈਕਾਰ। ਅਨਾਥ ਨਾਥ ਦਇਆਲ ਨਾਨਕ ਸਾਧ ਸੰਗਤ ਮਿਲ ਉਧਾਰ। ਕੋਟ ਦੇਵੀ ਜਾ ਕੋ ਸੇਵੈ ਲਖਮੀ ਅਨਕ ਭਾਂਤ। ਗੁਪਤ ਪ੍ਰਗਟ ਜਾ ਕੋ ਅਰਾਧੈ ਪੌਣ ਪਾਣੀ ਦਿਨਸ ਰਾਤ। ਨਖਤਰ ਸਸੀਅਰ ਸੂਰ ਧਿਆਵੈ ਬਸੁੱਧ ਗਗਨਾ ਗਾਵੈ। ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੈ।
ਸਿਮ੍ਰਿਤ ਪ੍ਰਾਨ ਚਤੁਰ ਵੇਦਾ, ਖਟ ਸ਼ਾਸਤਰ ਜਾ ਕੋ ਜਪਾਤ। ਪਤਿਤ ਪਾਵਨ ਭਗਤ ਵਛਲ, ਨਾਨਕ ਮਿਲਿਐ ਸੰਗ ਸਾਥ। ਜੇਤੀ ਪ੍ਰਭੂ ਜਨਾਈ, ਰਸਨਾ ਤੇਤ ਭਨੀ। ਅਨਜਾਨਤ ਜੋ ਸੇਵਾ, ਤੇਤੀ ਨਾ ਜਾਏ ਗਨੀ। ਅਵਿਗਤ ਅਗਨਤ ਅਥਾਹ ਠਾਕੁਰ, ਸਗਲ ਮੰਜੇ ਬਹਾਰਾ। ਸਰਬ ਜਾਚਿਕ ਏਕ ਦਾਤਾ, ਨਾ ਦੂਰ ਸੰਗੀ ਜ਼ਹਰਾ। ਵਸ ਭਗਤ ਥੀਆ ਮਿਲੈ ਜੀਆ, ਤਾਕੀ ਉਪਮਾ ਕਿਤ ਗਨੀ। ਇਹ ਦਾਨ ਮਾਨ ਨਾਨਕ ਪਾਏ, ਸੀਸ ਸਾਧਾਂ ਧਰ ਚਰਨੀ।